ਰਿਹਾ। ਸਿੱਖ ਕਦੇ ਵੀ ਸੰਵਿਧਾਨ ਨਹੀਂ ਤੋੜਦੇ, ਕਾਨੂੰਨ ਦੇ ਜਾਬਤੇ ਦੇ ਵਿੱਚ ਰਹਿੰਦੇ ਆ। ਜਿਹੜੇ ਵੱਡੀਆਂ ਵੱਡੀਆਂ ਟਾਹਰਾਂ ਮਾਰਦੇ ਨੇ, ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਜ਼ਮਾਨਤਾਂ ਨਾ ਕਰਾਇਆ ਕਰੋ ਜਦੋਂ ਫੜ ਲੈਂਦੇ ਨੇ, ਉਹ ਵੀ ਸੰਵਿਧਾਨ ਦੇ ਮੁਤਾਬਕ ਹੁੰਦੀਆਂ ਨੇ। ਆਹ ਵੀ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ, ਇਹ ਵੀ ਕਾਨੂੰਨ ਦੇ ਤਹਿਤ ਚੱਲ ਰਿਹਾ। ਖਾਲਸਾ ਜੀ, ਜਦੋਂ ਸਾਡੇ ਵਿੱਚ ਪਾਵਰ ਆ ਗਈ, ਅਸੀਂ ਖਾਲਸਾ ਰਾਜ ਦੇ ਪੰਧੀ ਬਣ ਗਏ, ਸਾਡਾ ਰਾਜ ਆ ਗਿਆ, ਉਦੋਂ ਅਸੀਂ ਆਪਦੇ ਕਾਨੂੰਨ ਬਣਾਵਾਂਗੇ, ਉਦੋਂ ਸਾਡਾ ਸੰਵਿਧਾਨ ਵੀ ਅਲੱਗ ਹੋਊਗਾ। ਜਿੰਨਾ ਚਿਰ ਅਸੀਂ ਇਸ ਭਾਰਤ ਦੇ ਨਾਲ ਆ, ਸਾਨੂੰ ਫਾਲੋ ਕਰਨਾ ਪੈਣਾ ਹੈ। ਤੁਸੀਂ ਮੰਨੋ ਚਾਹੇ ਨਾ ਮੰਨੋ, ਚਾਹੇ ਡੰਡੇ ਖਾ ਕੇ ਮੰਨ ਲਿਓ, ਮੰਨਦੇ ਜ਼ਰੂਰ ਹੋ, ਫਿਰ ਜ਼ਮਾਨਤਾਂ ਕਰਾਉਂਦੇ ਭੱਜਦੇ ਫਿਰਦੇ ਹੋ, ਫਿਰ ਕਿਉਂ ਕਾਨੂੰਨ ਦਾ ਸਹਾਰਾ ਲੈਂਦੇ ਹੋ? ਮੰਨਣਾ ਪੈਣਾ ਤੁਹਾਨੂੰ। ਤੁਹਾਡੇ ਵਿੱਚ ਜਿਹੜੀ ਈਗੋ ਵੜੀ ਹੋਈ ਹੈ, ਖਾਲਸਾ ਰਾਜ ਐਵੇਂ ਨਹੀਂ ਕਾਇਮ ਹੋਣਾ। ਖਾਲਸਾ ਰਾਜ ਇਹਨਾਂ ਗਰੀਬਾਂ ਨੂੰ ਨਾਲ ਲੈ ਕੇ ਪੈਦਾ ਕਰਨਾ ਪੈਣਾ ਹੈ। ਤੇ ਸਾਡੇ ਮੁੱਦੇ ਬਹੁਤ ਨੇ ਖਾਲਸਾ ਜੀ, ਸਾਨੂੰ ਚਿੰਤਾਵਾਂ ਨੇ, ਸਾਡੀਆਂ ਲੱਤਾਂ ਇੱਕ ਦੂਜੇ ਦੇ ਖਿੱਚਦੇ ਨੇ ਜਿਹੜੇ ਵੱਡੀਆਂ ਵੱਡੀਆਂ ਸੰਪਰਦਾਵਾਂ ਨੇ। ਸ਼੍ਰੋਮਣੀ ਕਮੇਟੀ ਆ, ਜਥੇਦਾਰ ਨੇ, ਉਹ ਚੁੱਪ ਬੈਠੇ ਨੇ। ਪੰਜਾਬ ਦਾ ਜਿਹੜਾ ਆਏ ਦਿਨ